ਘਰ ਦੇ ਵਿੱਚ ਤਾਂ ਇਹਦਾ ਰਾਜ ਚੱਲਦਾ ਐ। ਇਹ ਸੜਕ ਵੀ ਐਂ ਕਹਿੰਦਾ ਵੀ ਮੇਰੀ ਹੋਈ ਮੁੱਲ ਲੈਤੀ ਹੋਈ ਐ, ਕਿਸੇ ਨੂੰ ਲੰਘਣ ਨਹੀਂ ਦਿੰਦਾ। ਜ਼ੋਰ ਲਾ ਰੱਖਿਆ ਸਾਰਾ। ਹੁਣ ਦੇਖੂਗਾ ਵੀ ਮੈਨੂੰ ਦੇਖਦੀ ਹੈਗੀ। ਹਾਂ, ਹਾਂ, ਕਰ, ਕਰ। ਰੱਖ ਕੰਮ ਜਾਰੀ। ਕੌਣ ਐ? ਕਿਹਨੂੰ ਭੌਂਕਦਾ ਪੁੱਤ? ਕਿਹਨੂੰ ਭੌਂਕਦਾ ਵੀ? ਅੱਛਾ, ਉਹ ਜਵਾਕ ਨੂੰ ਐਡੀ ਦੂਰੋਂ। ਇੰਨਾ ਰੋਅਬ ਨਹੀਂ ਚੱਲਦਾ ਹੁੰਦਾ ਕਿਸੇ ਤੇ। Bruno, Bruno, ਉਹ ਆਪਣੇ ਅੰਦਰ ਵੜਦਾ ਸੀ, ਆਪਣੇ ਅੰਦਰ ਵੜਦਾ ਸੀ ਪੁੱਤ ਉਹ। ਬੱਚਿਆਂ ਨੂੰ ਨਹੀਂ ਕੁਛ ਕਹਿੰਦੇ ਹੁੰਦੇ ਪੁੱਤ। ਆ ਚੱਲੀਏ, ਚੱਲ। ਚੱਲ ਉੱਧਰ। ਚੱਲ, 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 ਤੁਰ, ਤੁਰ, ਤੁਰ। ਇੰਨਾ ਰੋਅਬ ਚੰਗਾ ਨਹੀਂ ਹੁੰਦਾ। ਦੇਖ ਲੱਕ ਦੇਖ ਕਿੰਨਾ ਸੋਹਣਾ ਹਿਲਾਉਂਦਾ। ਚੱਲ, ਚੱਲ, ਚੱਲ। ਚਲੋ ਜੀ। ਚਲੋ ਜੀ, ਚਲੋ ਜੀ, ਚਲੋ ਜੀ। ਕਿੱਥੇ ਬੈਠੇਗਾ? ਕਿੱਥੇ ਬੈਠੇਗਾ? ਦੇਖੋ, ਇਹਦਾ ਆਹੀ ਟਿਕਾਣਾ ਹੈ।